ਸਾਇਲੈਂਸ।
ਦੇਖੋ, ਅੱਜ ਦੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੈ, ਉਹਦਾ ਇੱਕੋ ਇੱਕ ਹੀ ਇਸ਼ੂ ਹੈ ਕਿ ਜਿਹੜੀ ਇੱਕ ਬਹੁਤ ਹੀ ਵੱਡੀ ਸਾਜ਼ਿਸ਼ ਮਾਡਰੇਟ ਸਿੱਖ ਲੀਡਰਸ਼ਿਪ ਨੂੰ, ਅਕਾਲੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਚੱਲ ਰਹੀ ਹੈ ਔਰ ਜਿਸ ਦੇ ਤਹਿਤ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਐਡਾ ਵੱਡਾ ਕਾਤਲਾਨਾ ਹਮਲਾ, ਔਰ ਜਿਹੜੀ ਉਸ ਤੋਂ ਵੀ ਵੱਡੀ ਚਿੰਤਾਜਨਕ ਗੱਲ ਹੈ ਕਿ ਹਮਲਾ ਹੋਇਆ ਸ਼੍ਰੀ ਦਰਬਾਰ ਸਾਹਿਬ ਦੇ ਬਿਲਕੁਲ ਮੁੱਖ ਦੁਆਰ ਦੇ ਉੱਤੇ। ਇਹ ਬਹੁਤ ਗੰਭੀਰ ਮਸਲਾ ਹੈ। ਅੱਜ ਐਮਰਜੈਂਸੀ ਕੋਰ ਕਮੇਟੀ ਮੀਟਿੰਗ ਹੁਣੇ ਸ਼ੁਰੂ ਹੋਏਗੀ। ਉਹਦੇ 'ਚ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਵਿਸਤਾਰ ਦੇ ਨਾਲ ਕਿ ਕਿਹੜੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਉਹਦੇ 'ਚ ਏਜੰਸੀਆਂ ਦਾ ਕੀ ਰੋਲ ਹੈ, ਕਿਸ ਤਰੀਕੇ ਜਾਣਬੁੱਝ ਕੇ ਲੰਬੇ ਸਮੇਂ ਤੋਂ ਸੁਰੱਖਿਆ ਜਿਹੜੀ ਹੈ ਅਕਾਲੀ ਲੀਡਰਾਂ ਦੀ ਜਾਣਬੁੱਝ ਕੇ ਜਿਹੜੀ ਹੈ ਉਹ ਵਿਡਰਾ ਕੀਤੀ ਗਈ ਹੈ, ਕਿਉਂਕਿ ਇੱਥੇ ਪਾਰਟੀ ਬਦਲਣ ਵਾਲਿਆਂ ਨੂੰ ਤਾਂ Z+ Y+ security ਮਿਲ ਜਾਂਦੀਆਂ ਤੇ ਜਿਹੜੇ ਲੋਕਾਂ ਦੇ ਹੱਕਾਂ ਵਾਸਤੇ ਖੜ੍ਹਦੇ ਆ, ਲੜਦੇ ਆ ਔਰ ਪੰਥ ਵਿਰੋਧੀ, ਪੰਥ ਦੁਸ਼ਮਣ ਤਾਕਤਾਂ ਦੇ ਖਿਲਾਫ ਖੜ੍ਹਦੇ ਆ, ਉਹਨਾਂ ਦੀਆਂ ਜਾਣਬੁੱਝ ਕੇ ਸੁਰੱਖਿਆਵਾਂ ਜਿਹੜੀਆਂ ਉਹ ਢਿੱਲੀਆਂ ਕੀਤੀਆਂ ਜਾਂਦੀਆਂ ਔਰ ਬੜੇ ਅਨਪ੍ਰੋਫੈਸ਼ਨਲ ਵੇ ਦੇ ਨਾਲ ਇਹ ਮੁੱਦੇ ਸਾਰੇ ਡਿਸਾਈਡ ਕੀਤੇ ਜਾਂਦੇ ਆ। ਇਸ ਕਰਕੇ ਬੜੇ ਜਿਹੜੇ ਇਹਦੇ ਨਾਲ ਜੁੜੇ ਕਈ ਮਸਲੇ ਆ, ਇਸ ਕਰਕੇ ਉਹ ਸਾਰੇ ਹੀ ਹੁਣ ਅਸੀਂ ਜਿਹੜੀ ਆ ਉਹਦੀ ਬਰੀਕੀ ਦੇ ਨਾਲ ਜਿਹੜੀ ਆ ਉਹ ਸਾਰੇ ਦੀ ਪਹੁੰਚਣ ਕਰਾਂਗੇ।
ਜਥੇਦਾਰ
ਚੀਮਾ ਸਾਹਿਬ,
ਚੀਮਾ ਸਾਹਿਬ,
ਸਾਹਿਬ ਨੇ ਕਿਹਾ ਸੀ ਅਸਤੀਫੇ ਜਿਹੜੇ ਹੋਏ ਨੇ, ਉਹਨੇ ਬਾਰੇ ਵੀ ਕੋਈ ਰਿਪੋਰਟ?
ਪੁਲਿਸ ਦੀ ਜੋ
ਨਹੀਂ, ਅੱਜ ਦੀ ਮੀਟਿੰਗ ਦਾ ਕਿਸੇ ਹੋਰ ਚੀਜ਼ ਨਾਲ ਕੋਈ ਸੰਬੰਧ ਨਹੀਂ ਹੈ।
ਸਿਰਫ ਇੱਕੋ ਮਸਲਾ ਹੈ।
ਅੱਜ ਦਾ ਇੱਕੋ ਇੱਕ ਮਸਲਾ ਹੈ ਕਿ ਜਿਹੜੀ ਇਹ ਬਹੁਤ ਵੱਡੀ ਸਾਜ਼ਿਸ਼ ਅਕਾਲੀ ਲੀਡਰਸ਼ਿਪ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀ ਚੱਲ ਰਹੀ ਹੈ, ਉਹਦੇ ਖਿਲਾਫ।
ਐਮਸੀ ਚੋਣ ਲੜੇਗੀ ਅਕਾਲੀ ਦਲ?
ਉਹ ਅੱਜ ਹੁਣ ਮੀਟਿੰਗ ਕਰਨ ਤੋਂ ਬਾਅਦ, ਹਾਂ,
ਚੀਮਾ ਸਾਹਿਬ,
ਚੀਮਾ ਸਾਹਿਬ,
ਚੋਣ ਤਾਂ ਲੜਾਂਗੇ, ਚੋਣ ਦੀ ਤਾਂ ਕੋਈ ਗੱਲ
ਚੀਮਾ ਸਾਹਿਬ, ਚੀਮਾ ਸਾਹਿਬ, ਇੱਕ ਦੱਸੋ ਵੀ ਜਿਵੇਂ ਅਕਾਲ ਤਖਤ ਸਾਹਿਬ ਤੋਂ ਹੁਕਮ ਵੀ ਹੋਇਆ ਸੀਗਾ, ਲੇਕਿਨ ਗੋਲਡਨ ਟੈਂਪਲ ਦੇ ਜਿਹੜੇ ਐਂਟਰੈਂਸ ਗੇਟ ਤੇ ਗੋਲੀ ਮਾਰ ਦਿੱਤੀ ਗਈ ਹੈ ਤੇ ਕਈ ਜਿਹੜੇ ਲੋਕ ਹੈਗੇ ਨੇ ਥਰੂ ਸੋਸ਼ਲ ਮੀਡੀਆ ਜਾਂ ਫਿਰ ਦਲ ਖਾਲਸਾ ਕਹਿ ਲਈਏ, ਉਹਨਾਂ ਵੱਲੋਂ ਉਹਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ।
ਚੋਣ ਲੜਾਂਗੇ, ਠੀਕ।
ਕੀ ਅਕਾਲੀ ਦਲ ਨੂੰ ਅਕਾਲ ਤਖਤ ਸਾਹਿਬ ਕੋਲ ਸ਼ਿਕਾਇਤ ਕਰਨੀ ਚਾਹੀਦੀ ਹੈ?
ਮੇਰੇ ਖਿਆਲ ਨਾ ਤਾਂ ਕੋਈ ਦੁਨੀਆ ਦਾ ਸਿੱਖ ਇਸ ਗੱਲ ਦੀ ਹਮਾਇਤ ਕਰ ਸਕਦਾ ਕਿ ਕੋਈ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਜਿਹੜਾ ਮੁੱਖ ਦਰਵਾਜ਼ੇ ਤੇ ਆ ਕੇ ਤੇ ਇਸ ਤਰ੍ਹਾਂ ਦੀ ਜਿਹੜੀ ਹੈ ਘਿਨਾਉਣੀ ਹਰਕਤ ਕਰੇ, ਔਰ ਮੈਂ ਸਮਝਦਾ ਕਿ ਕੋਈ ਗੈਰ ਸਿੱਖ ਵੀ ਜਿਹੜਾ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਕੋਈ ਵੀ ਬੰਦਾ ਇਸ ਗੱਲ ਦੀ ਜਿਹੜੀ ਆ ਹਮਾਇਤ ਨਹੀਂ ਕਰ ਸਕਦਾ ਕਿ ਉਹ ਸਥਾਨ ਜਿੱਥੋਂ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਜਿਹੜਾ ਉਹ 24 ਘੰਟੇ ਸਾਰੀ ਮਾਨਵਤਾ ਨੂੰ ਦਿੱਤਾ ਜਾਂਦਾ।
ਪਰ ਜਥੇਦਾਰਾਂ ਦੀ ਚੁੱਪੀ ਕਈ ਸਵਾਲ ਖੜੇ ਕਰ ਰਹੀ ਹੈ ਨਾ।
ਇਸ ਕਰਕੇ ਹੁਣ ਮੈਨੂੰ ਮੀਟਿੰਗ ਕਰ ਲੈਣ ਦਿਓ, ਬਾਕੀ ਬਾਅਦ ਚ ਜਿਹੜੀ।
ਇਹ ਅੱਜ ਕੋਰ ਕਮੇਟੀ ਦੀ ਮੀਟਿੰਗ ਸੱਦੀ ਹੈ ਔਰ ਜਿਸ ਹਿਸਾਬ ਨਾਲ ਸਿਚੁਏਸ਼ਨ ਹੋਈ ਹੈ, ਹਮਲਾ ਹੋਇਆ, ਕੀ ਲੱਗਦਾ ਕਿ ਨਿਕਲ ਕੇ ਆਏਗਾ ਪ੍ਰਸਥਿਤੀ?
ਦੇਖੋ, ਕੀ ਲੱਗਦਾ ਕੀ ਨਿਕਲ ਕੇ ਆਏਗਾ, ਇਹ ਤਾਂ ਮੀਟਿੰਗ ਤੋਂ ਬਾਅਦ ਹੀ ਤੁਹਾਨੂੰ ਪਤਾ ਲੱਗੇਗਾ। ਬਟ ਹਾਲਾਤ ਤੁਸੀਂ ਦੇਖੋ ਕਿਸ ਪਾਸੇ ਜਾ ਰਹੇ ਹੈ। ਇੱਕ ਬੰਦਾ ਜੋ ਨਿਮਾਣੇ ਸਿੱਖ ਵਜੋਂ ਸ੍ਰੀ ਅਕਾਲ ਤਖਤ ਸਾਹਿਬ ਨੇ ਜੋ ਹੁਕਮ ਲਾਇਆ, ਗੁਰੂ ਰਾਮਦਾਸ ਦੇ ਦਰਬਾਰ 'ਚ ਬਹਿ ਕੇ ਸੇਵਾ ਕਰ ਰਿਹਾ ਹੈ, ਉਹਦੇ ਤੇ ਪੰਜਾਬ ਪੁਲਿਸ ਦੀ ਮਿਲੀ ਭੁਗਤ ਨਾਲ, ਪੰਜਾਬ ਪੁਲਿਸ ਦੀ ਕੰਪਲਿਸਿਟੀ ਨਾਲ ਉੱਥੇ ਇੱਕ ਨੋਨ ਕ੍ਰਿਮੀਨਲ, ਜਿਹਦੇ ਨੋਨ ISI ਦੇ ਲਿੰਕ ਹੈ, ਪਾਕਿਸਤਾਨ ਆਉਣਾ ਜਾਣਾ ਹੈ, ਜਿਹਦੇ ਘਰੋਂ RDX ਬਰਾਮਦ ਹੋਇਆ, ਜਿਹਦੇ ਘਰੋਂ MP5s ਬਰਾਮਦ ਹੋਈਆਂ, ਜਿਹਦੀਆਂ ਸਟੇਟਮੈਂਟਸ ਔਨ ਰਿਕਾਰਡ ਹੈ ਕਿ ਮੇਰਾ ਸਭ ਤੋਂ ਵੱਡਾ ਟਾਰਗੇਟ ਬਾਦਲ ਪਰਿਵਾਰ ਹੈ, ਉਸ ਇਨਸਾਨ ਨੂੰ ਅੰਮ੍ਰਿਤਸਰ ਪੁਲਿਸ 2 ਦਿਨ ਉੱਥੇ ਘੁੰਮਣ ਦਿੰਦੀ ਹੈ, ਰੈਕੀ ਕਰਨ ਦਾ ਮੌਕਾ ਦਿੰਦੀ ਹੈ, ਫਿਰ ਫੈਸਿਲਿਟੇਟ ਕਰਦੇ ਹੈ ਕਿ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇੰਨੀ ਨੇੜੇ ਆ ਜੇ ਕਿ ਪੁਆਇੰਟ ਬਲੈਂਕ ਰੇਂਜ ਤੇ ਸ਼ਾਟ ਲੈ ਕੇ ਉਹਨਾਂ ਦੀ ਜਾਨ ਲੈ ਸਕੇ। ਇਹ ਤਾਂ ਚਲੋ ਸਾਰਿਆਂ ਨੇ ਤੁਸੀਂ ਦੇਖਿਆ, ਇੱਕ ਅਲਰਟ ਜਿਹੜਾ ਬਾਦਲ ਸਾਹਿਬ ਦੇ, ਮੈਂ ਤਾਂ ਕਹੂੰਗਾ ਪਰਿਵਾਰ ਦਾ ਮੈਂਬਰ ਹੀ ਸੀ, ਕਿਉਂਕਿ 25 ਸਾਲ ਹੋ ਗਏ ਸੀ ਉਹਨੂੰ ਨਾਲ ਬਾਦਲ ਸਾਹਿਬ ਹੋਰਾਂ ਦੇ, ਜਸਬੀਰ ਸਿੰਘ, ਉਹਦੇ ਰਾਹੀਂ ਗੁਰੂ ਸਾਹਿਬ ਨੇ ਸਿਰ ਤੇ ਹੱਥ ਰੱਖ ਕੇ, ਗੁਰੂ ਸਾਹਿਬ ਨੇ ਅੰਗ ਸੰਗ ਸਹਾਈ ਹੋ ਕੇ ਜਾਨ ਬਚਾਈ ਹੈ। ਅਦਰਵਾਈਜ਼ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ, ਪੰਜਾਬ ਦੀਆਂ ਏਜੰਸੀਆਂ ਨੇ ਕੋਈ ਕਸਰ ਨਹੀਂ ਛੱਡੀ ਸੀ। ਤੇ ਇੱਕ ਮੈਂ ਹੋਰ ਗੱਲ ਇੱਥੇ ਕਹਿਣੀ ਚਾਹੁੰਦਾ, ਇਹ ਇੱਕ ਬੜੀ ਵੱਡੀ ਕਨਸਪੀਰੇਸੀ ਦਾ ਪਾਰਟ ਹੈ। ਇਹ ਜਿਹੜਾ ਨਰੈਣ ਚੌੜਾ, ਇਹਨੂੰ ਕੱਲਾ ਨਾ ਸਮਝਿਓ, ਇਹ ਬੜੀਆਂ ਵੱਡੀਆਂ ਸ਼ਕਤੀਆਂ ਇਹਦੇ ਪਿੱਛੇ ਲੱਗੀਆਂ। ਉਹ ਕਿਹੜੀਆਂ ਸ਼ਕਤੀਆਂ ਹੈ? ਉਹ ਉਹ ਸ਼ਕਤੀਆਂ ਜਿਹੜੀਆਂ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਲਾਂਭੂ ਲਾਉਣਾ ਚਾਹੁੰਦੀਆਂ, ਜਿਨ੍ਹਾਂ ਦਾ ਏਜੰਡਾ ਹੈ ਪੰਜਾਬ ਰਾਹੀਂ ਦੇਸ਼ ਨੂੰ ਡੀਸਟੇਬਲਾਈਜ਼ ਕਰਨ ਦਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਾਰੀ ਜ਼ਿੰਦਗੀ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਕਾਇਮ ਰੱਖਣ ਵਾਸਤੇ ਆਪਦੀ ਸਾਰੀ ਜ਼ਿੰਦਗੀ ਲਾਤੀ ਤੇ ਉਸੇ ਰਾਹ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਚੱਲ ਰਹੀ ਹੈ। ਇਸ ਅਟੈਕ ਰਾਹੀਂ ਪੰਜਾਬ ਦੀ ਮੋਡਰੇਟ ਸਿੱਖ ਲੀਡਰਸ਼ਿਪ ਨੂੰ ਖਤਮ ਕਰਨ ਦਾ, ਸਿੱਖਾਂ ਨੂੰ ਲੀਡਰਲੈਸ ਕਰਨ ਦਾ ਤੇ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਖਤਮ ਕਰਨ ਦਾ ਇਹ ਬੜੀ ਕਲੀਅਰ ਕਨਸਪੀਰੇਸੀ। ਇਹ ਤਾਂ ਟਾਰਗੇਟ ਕੀਤਾ ਗਿਆ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਕਿਉਂਕਿ ਇਹ ਜਿਹੜੇ ਈਵਲ ਡਿਜ਼ਾਈਨਸ ਹੈ, ਇਹ ਮਾੜੀਆਂ ਮਨਸ਼ਾਵਾਂ ਇਹਨਾਂ ਲੋਕਾਂ ਦੀਆਂ, ਭੈੜੀ ਅੱਖ ਹੈ ਪੰਜਾਬ ਤੇ ਤੇ ਦੇਸ਼ ਤੇ। ਜੇ ਉਹਦੇ ਵਿੱਚ ਇੱਕ ਇਨਸਾਨ ਖੜਾ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਖੜਾ। ਸੋ ਇਹ ਜਿਹੜਾ ਕੰਮ ਹੋਇਆ ਉੱਥੇ, ਉਹਦੇ ਵਿੱਚ ਅੱਜ ਇਹ ਗੱਲਾਂ ਮੈਂ ਕਈ ਥਾਵਾਂ ਤੇ ਸੁਣ ਰਿਹਾ ਜੀ ਕਿ ਉਹ ਟਾਰਗੇਟ ਕੀਤਾ ਗਿਆ ਜੀ, ਉਹ ਖਾੜਕੂ ਆ। ਕਿਹੜਾ ਖਾੜਕੂ ਆ ਉਹ? ਕਿਹੜਾ ਸਿੱਖ ਦਰਬਾਰ ਸਾਹਿਬ 'ਚ ਜਿਹੜਾ 1984 ਤੋਂ ਬਾਅਦ ਪਹਿਲੀ ਵਾਰੀ ਗੋਲੀਆਂ ਚੱਲੀਆਂ, ਦਰਬਾਰ ਸਾਹਿਬ 'ਚ ਗੋਲੀ ਵੱਜੀ ਹੈ, ਕਿਹੜਾ ਸਿੱਖ ਦਰਬਾਰ ਸਾਹਿਬ ਤੇ ਗੋਲੀ ਚਲਾਉਂਦਾ ਜੀ? ਕਿਹੜਾ ਸਿੱਖ ਇਹੋ ਜਿਹੇ ਸਿੱਖ ਤੇ ਗੋਲੀ ਚਲਾਉਂਦਾ ਜਿਹੜਾ ਗੁਰੂ ਸਾਹਿਬ ਦੇ ਚਰਨਾਂ 'ਚ ਬੈਠਾ ਆਪਦੀ ਸੇਵਾ ਨਿਭਾ ਰਿਹਾ ਹੋਵੇ? ਉਹ ਤਾਂ ਸਿੱਖ ਕਹਾਉਣ ਦੇ ਲਾਇਕ ਹੀ ਨਹੀਂ ਹੈ। ਇਦੋਂ ਬੁਜ਼ਦਿਲ, ਕਮਜ਼ੋਰ, ਘਟੀਆ, ਮਾੜਾ ਤੇ ਕਮਜ਼ੋਰ ਇਨਸਾਨ ਕੋਈ ਹੋ ਨਹੀਂ ਸਕਦਾ ਜਿਹੜਾ ਉੱਥੇ ਗੁਰੂ ਦੀ ਸੇਵਾ 'ਚ ਬੈਠੇ ਇੱਕ ਨਿਮਾਣੇ ਸਿੱਖ ਵਜੋਂ ਸੇਵਾ ਨਿਭਾਉਂਦਾ, ਜਿਹੜਾ ਉਹਦੇ ਤੇ ਹਮਲਾ ਕਰਦਾ।
ਪੰਡਿਤ ਜੀ, ਐਮਸੀ
ਬੰਟੀ ਜੀ, ਸਤਵੰਤ ਸਿੰਘ, ਭਾਈ ਸਤਵੰਤ ਸਿੰਘ ਦੇ ਬ੍ਰਦਰ ਨੇ ਇੱਕ ਵੀਡੀਓ ਜਾਰੀ ਕੀਤੀ ਹੈ ਜਿਹਦੇ ਵਿੱਚ ਕਿਹਾ ਜਾ ਰਿਹਾ ਹੈਗਾ ਵੀ ਇਹ ਆਈਬੀ ਦਾ ਜਿਹੜਾ ਹੈਗਾ ਆਈਬੀ ਵਾਸਤੇ ਕੰਮ ਕਰਦਾ ਸੀ ਤੇ ਆਈਬੀ ਦੇ ਜਿਹੜੇ ਅਧਿਕਾਰੀ ਸੀਗੇ ਉਹੀ ਇਹਨੂੰ ਕ੍ਰਾਸ ਬਾਰਡਰ ਲੈ ਕੇ ਜਾਂਦੇ ਸੀਗੇ, ਲੈ ਕੇ ਆਉਂਦੇ ਸੀ।
ਦੇਖੋ, ਮੈਂ ਉਹ ਸਟੇਟਮੈਂਟ ਸੁਣੀ ਨਹੀਂ, ਪਰ ਮੈਂ ਜਿਹੜੀ ਤੁਹਾਨੂੰ ਗੱਲ ਕਿਹਾ ਕਿ ਬੜੀਆਂ ਵੱਡੀਆਂ ਸ਼ਕਤੀਆਂ ਲੱਗੀਆਂ, ISI ਨਾਲ ਨੋਨ ਲਿੰਕਸ ਹੈ ਜੀ ਇਹਦੇ। ਜਿੱਥੋਂ ਤੱਕ ਤੁਸੀਂ ਸਟੇਟ ਏਜੰਸੀਜ਼ ਹਿੰਦੁਸਤਾਨ ਦੀਆਂ ਦੀ ਗੱਲ ਕੀਤੀ, ਮੈਂ ਤੁਹਾਨੂੰ ਇਹ ਕਹਿ ਰਿਹਾ ਵੀ 2 ਦਿਨ ਤੁਸੀਂ ਵੇਖ ਰਹੇ ਹੋ ਕਿਵੇਂ ਉੱਥੇ ਖੁੱਲ੍ਹੇਆਮ ਘੁੰਮ ਰਿਹਾ, ਅੰਮ੍ਰਿਤਸਰ ਪੁਲਿਸ ਦਾ SP ਉਹਦੇ ਨਾਲ ਹੱਥ ਮਿਲਾ ਰਿਹਾ, ਉਹਦੇ ਨਾਲ ਗੱਲਾਂ ਕਰ ਰਿਹਾ, ਉਹਦੇ ਨਾਲ ਜੱਫੀਆਂ ਪਾ ਰਿਹਾ। ਤੁਹਾਨੂੰ ਪਤਾ ਸ਼ਨੀਚਰਵਾਰ ਨੂੰ ਬੇਲ ਤੇ ਆਇਆ, ਕਿਹੋ ਜਿਹੇ ਕੇਸ ਹੈ ਉਹਦੇ ਤੇ, RDX ਉਹਦੇ ਤੋਂ ਬਰਾਮਦ ਹੋਈ ਹੈ, MP5 ਉਹਦੇ ਤੋਂ ਬਰਾਮਦ ਹੋਈਆਂ। ਤੁਸੀਂ ਜੇ ਉਹਨੂੰ ਅਰੈਸਟ ਨਹੀਂ ਕਰ ਰਹੇ, ਡਿਟੇਨ ਨਹੀਂ ਕਰ ਰਹੇ, ਜਦੋਂ ਇੱਕ Z+ category protectee ਉੱਥੇ ਬੈਠਾ ਹੈ, ਤੇ ਸੁਭਾਵਕ ਹੈ ਕੋਈ ਨਾ ਕੋਈ ਵੱਡੀਆਂ ਸ਼ਕਤੀਆਂ ਕੰਮ ਕਰ ਰਹੀਆਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਰ ਇੱਕ ਗੱਲ ਬੜੀ ਕਲੀਅਰ ਹੈ ਜੀ, ਬਾਦਲ ਸਾਹਿਬ ਦੇ ਅਸੀਂ ਅੱਜ ਵੀ ਸੇਵਾ ਨਾਲ ਕਰਕੇ ਆਏ ਹਾਂ ਕਿ ਚਾਹੇ ਜਾਨ ਚਲੀ ਜਾਵੇ, ਕੁਝ ਹੋ ਜਾਵੇ, ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਵਾਸਤੇ, ਪ੍ਰੋਟੈਕਟ ਕਰਨ ਵਾਸਤੇ ਜਿੱਡੀ ਵੱਡੀ ਕੁਰਬਾਨੀ ਦੇਣੀ ਪਏਗੀ ਦੇਵਾਂਗੇ, ਉਸ ਤੋਂ ਪਿੱਛੇ ਨਹੀਂ ਹਟਾਂਗੇ।
ਬੰਟੀ, ਸੀਪੀ ਭੁੱਲਰ ਕਹਿ ਰਹੇ ਨੇ ਕਿ ਸਿੰਪਥੀ ਐਂਗਲ ਵੀ ਜਿਹੜਾ ਉਹ ਚੈੱਕ ਕੀਤਾ ਜਾ ਰਿਹਾ, ਕਿ ਕੋਈ ਸਿੰਪਥੀ ਐਂਗਲ ਜੇ ਕਿਸੇ ਪਾਸੋਂ ਨਿਕਲਦਾ ਤਾਂ ਉਸ ਦਾ ਵੀ।
ਮੈਂ ਤਾਂ ਹੈਰਾਨ ਹੈ ਸੀਪੀ ਭੁੱਲਰ ਤੇ, ਤੇ ਸੀਪੀ ਭੁੱਲਰ ਦਾ ਇਹ ਵਿਊ ਹੈ ਕਿ ਇਹ ਆਪ ਸਟੇਜ ਮੈਨੇਜ ਕਰਾਇਆ ਹੈ ਸਿੰਪਥੀ ਲੈਣ ਵਾਸਤੇ, ਫਿਰ ਸੀਪੀ ਭੁੱਲਰ ਦੇਵੇ ਪਰਚਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ। ਫਿਰ ਤਾਂ ਇਹੀ ਹੋਇਆ ਨਾ, ਸੁਖਬੀਰ ਸਿੰਘ ਬਾਦਲ 9 mm ਦਾ ਪਿਸਟਲ ਦੇ ਕੇ ਉਹਨੂੰ ਆਇਆ, ਆਪਦੇ ਆਪ ਤੇ ਅਟੈਕ ਕਰਾਇਆ, ਪਰਚਾ ਦੇਵੇ ਸੁਖਬੀਰ ਸਿੰਘ ਬਾਦਲ ਤੇ ਤੇ ਕਰ ਲੈ ਜਾਂਚ, ਫਿਰ ਇੱਕ ਪਾਸਾ ਤਾਂ ਕਰੇ ਨਾ ਜੀ।
ਮੈਡਮ, ਇੱਕ ਮਿੰਟ ਮੈਡਮ।
ਵਾਈਟ ਕਰਨੀ। ਤੁਸੀਂ ਉੱਪਰ ਆ ਜਾਓ, ਕੈਮਰਾ ਮੈਨ ਉੱਪਰ ਹੋ ਜਾਓ, ਵਧੀਆ ਰਿਲੈਕਸ ਹੋ ਖੜੇ ਰਹੋਗੇ ਨਾਲੇ ਯਾਰ।
ਮਾਈਕ ਨੂੰ ਥੱਲੇ ਜਾਣਾ, ਤੁਸੀਂ ਉੱਪਰ ਰਹੋ ਬਸ।
ਆਓ ਜੀ, ਆਜੋ, ਇੱਕ ਮਿੰਟ।
ਇੱਕ ਬਾਈਟ ਕਰ ਲਈਏ ਬਸ।
ਕਰ ਲਓ।
ਇੱਕ ਬਾਈਟ ਕਰ ਲਈਏ ਬਸ।
ਹਾਂਜੀ।
ਇੱਕ ਸੈਕਿੰਡ, ਇੱਕ ਸੈਕਿੰਡ।
ਵਿਕਰਮ ਜੀ, ਇੱਕ
ਇੱਕ ਸੈਕਿੰਡ ਭਾਜੀ, ਇੱਕ ਸੈਕਿੰਡ। ਆਰਾਮ ਨਾਲ, ਆਰਾਮ ਨਾਲ।
ਭਾਈ ਸਤਵੰਤ ਸਿੰਘ ਦੇ ਬ੍ਰਦਰ ਦੀ ਇੱਕ ਵੀਡੀਓ ਆਈ ਹੈਗੀ ਹੈ, ਜਿਹਦੇ ਵਿੱਚ ਜਿਹੜਾ ਹਮਲਾ ਕਰਨ ਵਾਲਾ ਸੀਗਾ, ਉਹਦੇ ਬਾਰੇ ਕਿਹਾ ਜਾ ਰਿਹਾ ਹੈਗਾ ਕਿ ਇਹ ਆਈਬੀ ਦਾ ਏਜੰਟ ਸੀਗਾ, ਆਈਬੀ ਇਹਨੂੰ ਕ੍ਰਾਸ ਬਾਰਡਰ ਵੀ ਕਰਾਉਂਦੀ ਸੀਗੀ, ਇੱਧਰ ਵੀ ਲੈ ਕੇ ਆਉਂਦੀ ਸੀ।
ਦੇਖੋ, ਮੈਂ ਜਿਹੜੀ ਵੀਡੀਓ ਵੇਖੀ ਨਹੀਂ, ਉਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ, ਮਗਰ ਜੇ ਉਹ ਕਹਿ ਰਹੇ ਆ, ਇਸ ਗੱਲ ਦਾ ਤਾਂ ਜਾਂਚ ਹੋਣੀ ਚਾਹੀਦੀ ਜੀ। ਮੇਰੀ ਤਾਂ ਵੱਡੀਆਂ ਗੱਲਾਂ ਕੀ ਆ, ਅਸਲ 'ਚ ਨਾ ਤੁਸੀਂ I think the security ਇਹ ਤੁਹਾਡੇ ਸਾਰਿਆਂ ਨਾਲ ਸੰਬੰਧਿਤ ਹੈ, ਇਕੱਲਾ ਕਿਤੇ ਇਹਨੂੰ ਇੱਕ ਬੰਦੇ ਨਾਲ, ਵਿਅਕਤੀ ਵਿਸ਼ੇਸ਼ ਨਾਲ ਵੇਖ ਕੇ ਨਾ ਕਰ ਲਿਓ, because ਜੋ ਕੁਛ ਕੱਲ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਪਰਸੋਂ ਹੋਇਆ, ਉਹਦੇ ਨਾਲ 50% ਬੁਕਿੰਗ ਹੋਟਲਾਂ ਦੀ ਘਟ ਗਈ ਹੈ। ਲੋਕ ਘਬਰਾ ਗਏ ਆ, ਸਹਿਮ 'ਚ ਨੇ, ਡਰ 'ਚ ਨੇ। ਸਵੇਰੇ ਗੋਲਡਨ ਟੈਂਪਲ 'ਚ ਗੋਲੀ ਚੱਲ ਰਹੀ ਹੈ, ਸ਼ਾਮ ਨੂੰ ਮਜੀਠੇ ਥਾਣੇ 'ਚ ਬਲਾਸਟ ਹੋ ਰਿਹਾ, ਔਰ ਦੋਵੇਂ ਚੀਜ਼ਾਂ 'ਚ ਇੱਕ ਆਊਟਫਿਟ BKI ਜ਼ਿੰਮੇਵਾਰੀ ਲੈ ਰਹੀ ਹੈ ਔਰ ਗੈਂਗਸਟਰਸ ਜੋ ਪਾਕਿਸਤਾਨੀ ISI ਦੇ ਕੰਮ ਕਰਦੇ ਇਸ਼ਾਰੇ ਤੇ, ਉਹਨਾਂ ਦੀ ਉਹ ਜ਼ਿੰਮੇਵਾਰੀ ਚੁੱਕ ਰਹੇ ਆ, ਔਰ ਇਹ ਕਹਿ ਰਿਹਾ, ਵਾਰਨਿੰਗ ਦੇ ਰਹੇ ਆ ਕਿ ਹਲੇ ਹੋਰ ਬੜੇ, ਹਲੇ ਫਿਲਮ ਬਾਕੀ ਆ, ਹਲੇ ਅੱਗੇ ਵੇਖਿਓ ਕੀ ਕਰਦੇ ਆ, ਵੇਟ ਐਂਡ ਵਾਚ। ਔਰ ਅਜਨਾਲੇ ਥਾਣੇ 'ਚ ਕੁਝ ਦਿਨ ਪਹਿਲਾਂ ਵੀ RDX ਦੀ ਰਿਕਵਰੀ ਹੋਈ ਹੈ, ਜੋ ਬੰਮ ਮਜੀਠੇ ਥਾਣੇ ਵਰਤਿਆ ਗਿਆ। ਤੁਹਾਡਾ ਬੜਾ ਕਾਬਲ ਇੱਕ ਜਰਨਲਿਸਟ ਸੀ, ਜਰਨਲਿਸਟ ਬੜੇ ਸਨ, ਕਿਉਂਕਿ ਮੈਨੂੰ ਉਹਦੀ ਆਵਾਜ਼ ਪਛਾਣ ਆ ਰਹੀ ਸੀ, ਅਸੀਮ ਬਾਸੀ ਸਾਹਿਬ ਜੀ ਨੇ ਬੜੇ ਸਵਾਲ ਕੀਤੇ ਆ। ਉਹਨਾਂ ਨੇ ਪਹਿਲਾ ਇੰਪੋਰਟੈਂਟ ਸਵਾਲ ਇਹ ਕੀਤਾ ਕਿ ਸਾਨੂੰ ਅੰਦਰ ਕਿਉਂ ਨਹੀਂ ਜਾ ਰਹੇ, ਸਾਡੇ ਸਾਰੇ ਪ੍ਰੈਸ ਦੇ ਆਈਡੀ ਹੈ। What did the police have to hide? ਮੈਂ ਦੱਸ ਦਿੰਦਾ what did they have to hide. DSP ਸਾਹਿਬ ਉਸ ਰਾਤ ਕਹਿ ਰਹੇ ਕਿ ਖਿੜਕੀ ਤਾਂ ਟੁੱਟੀ ਕੋਈ ਨਹੀਂ, ਫਿਰ ਉੱਥੇ ਖਿੜਕੀ ਵੀ ਟੁੱਟੀਆਂ ਪਾਈਆਂ ਗਈਆਂ ਤੇ ਛੱਤਾਂ ਤੱਕ ਔਰ ਸ਼ਾਰਪਨਲ ਨਿਸ਼ਾਨ ਵੀ ਹੈ ਜੀ ਛਰਿਆਂ ਦੇ। ਜਿਹੜੀ ਗੇਂਦ ਬਾਦਸ਼ਾਹ ਦੇ ਰੈਸਟੋਰੈਂਟ ਦੇ ਬਲਾਸਟ ਲਈ ਸਿੱਟੀ ਗਈ ਸੀ ਜਾਂ 10 ਸੈਕਟਰ ਸਿੱਟੀ ਗਈ ਸੀ, ਇੱਕ ਨਵਾਂ ਪਤਾ ਨਹੀਂ ਇਹਨਾਂ ਨੇ ਗ੍ਰਨੇਡ ਟਾਈਪ ਤਿਆਰ ਕੀਤਾ, ਉਹ ਉੱਥੇ ਵਰਤਿਆ ਗਿਆ। ਸੋ ਇਹਨਾਂ ਹਾਲਾਤਾਂ 'ਚ ਪਤਾ ਨਹੀਂ ਪੰਜਾਬ ਪੁਲਿਸ ਸੱਚ ਕਿਉਂ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਐਸਪੀ ਹਰਪਾਲ ਸਿੰਘ ਕਿਹੜੇ ਕਾਨੂੰਨ ਥੱਲੇ ਮਤਲਬ ਇਹ ਇੱਕ ਸੈਰ ਸਪਾਟਾ ਕਰ ਰਿਹਾ ਨਰੈਣ ਚੌੜੇ ਨਾਲ। ਨਰੈਣ ਚੌੜੇ ਨਾਲ ਇੱਕ ਵੀਡੀਓ ਨਹੀਂ, ਉਹਦੀਆਂ ਤਿੰਨ ਵੀਡੀਓ ਆ ਗਈਆਂ ਨੇ। ਟਾਈਮਿੰਗ ਆਫ the situation ਵੇਖੋ ਕਿ ਜਦੋਂ ਨਰੈਣ ਚੌੜੇ ਨਾਲ, ਜਿਹਦਾ ਤੁਹਾਡਾ ਇੰਨਾ ਪ੍ਰੇਮ ਪਿਆਰ ਹੈ ਹਰਪਾਲ ਸਿੰਘ ਦਾ, ਤੇ ਕੀ ਫਿਰ ਹਰਪਾਲ ਸਿੰਘ ਨੂੰ ਕਸਟਡੀ 'ਚ ਲੈ ਕੇ ਉਹਦੀ ਕੁਝ ਪੁੱਛਗਿੱਛ ਨਹੀਂ ਹੋਣੀ ਚਾਹੀਦੀ? ਔਰ ਮੈਂ ਅੱਜ ਤੁਹਾਨੂੰ ਦੱਸ ਰਿਹਾ, ਹਰਪਾਲ ਸਿੰਘ ਨਰੈਣ ਚੌੜੇ ਨਾਲ ਬੜੇ ਚਿਰ ਦਾ ਸੰਪਰਕ 'ਚ ਹੈ। ਇਹਨਾਂ ਨੇ ਪਹਿਲਾਂ ਵੀ ਗੱਲ ਕੀਤੀ ਹੈ ਔਰ ਪੁਲਿਸ ਨੇ ਇਹ ਸਾਰੇ ਤੱਥ ਲੁਕਾਉਣ ਦੀ ਕੋਸ਼ਿਸ਼ ਕੀਤੀ ਸੀ। ਇਹ ਤਾਂ ਗੁਰੂ ਦੀ ਕਿਰਪਾ ਹੋਈ ਹੈ ਕਿ ਗੁਰੂ ਘਰ 'ਚ ਕੋਈ ਇਸ ਤਰ੍ਹਾਂ ਚਲਾਕੀਆਂ ਵਰਤੇ, ਉਹਦੇ ਪਰਦੇ ਫਾਸ਼ ਹੋ ਜਾਂਦੇ। ਜਿਵੇਂ ਸੁਖਬੀਰ ਜੀ ਦੀ ਜਾਨ ਬਚਾਈ, ਸ਼ਰਧਾਲੂਆਂ ਦੀ ਜਾਨ ਬਚਾਈ, ਉਹ ਵੀਡੀਓ ਵੀ ਆਈ ਹੈ, ਤੁਸੀਂ ਵੇਖੋ 3 ਤਰੀਕ ਦੀ ਵੀਡੀਓ, ਜਦੋਂ ਆਪ 20 ਕਦਮ ਪੁੱਟ ਕੇ ਜਾਂਦਾ, ਉਹਨੂੰ ਮਿਲ ਕੇ ਆਉਂਦਾ। ਵਾਈ ਵਾਜ਼ੰਟ ਹੀ ਇੱਕ ਪਾਸੇ ਕਿਉਂ ਨਹੀਂ ਕੀਤਾ, ਉਹਦੀ ਚੈਕਿੰਗ ਕਿਉਂ ਨਹੀਂ ਕੀਤੀ? ਫਿਰ ਉਸ ਤੋਂ ਬਾਅਦ ਇਨਫੋਰਮੇਸ਼ਨ ਦਫ਼ਤਰ ਦੇ ਅੱਗੇ ਜਿਹੜਾ ਵੀਡੀਓ 'ਚ ਥੋੜਾ ਆ ਰਿਹਾ ਨਾ, ਕਈ ਪੱਤਰਕਾਰ ਕਹਿ ਰਿਹਾ ਪਤਾ ਨਹੀਂ ਲੱਗ ਰਿਹਾ, ਹੁਣੇ ਮੈਂ ਵਧੀਆ ਰਿਲੀਜ਼ ਕਰੂੰ ਇੱਕ ਹੋਰ, ਸਪਸ਼ਟ ਐਨ ਚਿਹਰੇ ਸਾਹਮਣੇ ਦਿਖਣਗੇ। ਆਲਦੋ ਬੰਦੇ ਦੀ ਤੋਰ ਤੋਂ ਤੇ ਉਹਦੇ ਕੱਪੜਿਆਂ ਤੋਂ ਸਪਸ਼ਟ ਪਤਾ ਲੱਗ ਜਾਂਦਾ ਕਿ ਇਹ ਹਰਪਾਲ ਹੈ ਤੇ ਨਰਾਇਣ ਚੌੜਾ। ਫਿਰ ਉਸ ਤੋਂ ਜਿਸ ਦਿਨ ਉਹਨੇ ਸੁਖਬੀਰ ਜੀ ਤੇ ਅਟੈਕ ਕੀਤਾ, ਇੱਕ ਇਹਨਾਂ ਦਾ ਹੋਰ ਕਾਂਸਟੇਬਲ ਹੈ, ਟ੍ਰੈਫਿਕ 'ਚ ਲੱਗਿਆ, ਹੈੱਡ ਕਾਂਸਟੇਬਲ ਹੈ ਕੀ ਹੈ, ਉਹਨੇ ਗੋਲ ਪਰਨਾ ਬੰਨਿਆ ਐਂਡ ਗੁਰਸਿੱਖ ਲਿਬਾਸ 'ਚ ਗਾਤਰਾ ਪਾਇਆ। ਉਹ ਮਿਸਟੇਕ ਹੁੰਦਾ ਫॉर ਅ ਸ਼ਰਧਾਲੂ, ਮਗਰ ਉਹ ਸੀ ਇਹਨਾਂ ਦਾ ਪੁਲਿਸ ਟ੍ਰੈਫਿਕ ਕੰਟਰੋਲ ਦਾ ਬੰਦਾ ਜਸਵੀਰ ਸਿੰਘ। ਉਹ ਵਾਕ ਕਰਦਾ ਨਰਾਇਣ ਚੌੜੇ ਦੇ ਮਗਰ ਜਸਟ ਬਿਫੋਰ ਅਟੈਕ ਐਂਡ ਐ ਇਸ਼ਾਰਾ ਕਰਦਾ, ਉਦੋਂ ਕਿਉਂ ਨਾ ਤੁਸੀਂ ਫੜਿਆ? ਮਤਲਬ ਪੁਲਿਸ ਦੇ ਕਈ ਵਾਰੀ ਸੰਪਰਕ 'ਚ ਆਇਆ, ਪੁਲਿਸ ਨੇ ਤਾਂ ਉਹਨੂੰ ਐਪਰੀਹੈਂਡ ਹੀ ਨਹੀਂ ਕੀਤਾ। ਜਿਹਦੀ 25 ਸਾਲ ਤੋਂ ਹਿਸਟਰੀ ਆ, ਉਹਦੀ ਫੇਸਬੁੱਕ ਆਈਡੀ ਖੋਲ ਲਓ, ਤੁਹਾਡੇ ਦੇਸ਼ ਦੇ ਉਲਟ ਬੋਲਦਾ, ਦੇਸ਼ ਦੇ ਟੁਕੜੇ ਟੁਕੜੇ ਕਰਨ ਦੀ ਗੱਲ ਕਰਦਾ, ਆਈਐਸਆਈ ਦੇ ਨਾਲ ਸੰਪਰਕ ਹੈ ਪਾਕਿਸਤਾਨ ਨਾਲ, ਉਹਨਾਂ ਦੇ ਇਸ਼ਾਰੇ ਤੇ ਚੱਲਦਾ, ਦੇਸ਼ ਨੂੰ ਹਿੰਦੂ ਸਿੱਖ ਏਕਤਾ ਨੂੰ ਢਾਹ ਲਾਉਣਾ ਚਾਹੁੰਦਾ। ਉਹੋ ਜਿਹਾ ਬੰਦੇ ਨਾਲ ਹਰਪਾਲ ਸਿੰਘ ਦਾ ਕੀ ਪਿਆਰ ਹੈ, ਸਾਨੂੰ ਤਾਂ ਪਤਾ ਦੱਸਿਆ ਜਾਵੇ।
ਕੋਰਟ 'ਚ ਜਾਓਗੇ ਮਜੀਠੀਆ ਸਾਹਿਬ ਇਸ ਨੂੰ ਲੈ ਕੇ?
ਦੇਖੋ, this core committee will decide. ਔਰ ਡੀਜੀਪੀ ਸਾਹਿਬ ਦੀ ਚੁੱਪੀ ਰੇਜ਼ਸ ਸੀਰੀਅਸ ਕੁਐਸਚਨਸ। ਔਰ ਇੱਕ ਸਕ੍ਰਿਪਟ ਤਿਆਰ ਹੋ ਕੇ ਆਈ, ਤੁਸੀਂ ਅੱਜ ਮੈਂ ਟਵੀਟ ਵੀ ਕੀਤਾ ਹੈ, ਇੱਕ ਮੁਸਤੈਦੀ ਲਫ਼ਜ਼ ਕਿ ਪੁਲਿਸ ਦੀ ਮੁਸਤੈਦੀ ਕਰਕੇ ਸੁਖਬੀਰ ਸਿੰਘ ਬਾਦਲ ਬਚ ਗਏ। ਉਹ ਲਫ਼ਜ਼ ਮੁਸਤੈਦੀ ਭਗਵੰਤ ਮਾਨ ਵਰਤਦਾ, ਉਹ ਲਫ਼ਜ਼ ਮੁਸਤੈਦੀ ਕੇਜਰੀਵਾਲ ਸਾਹਿਬ ਵਰਤਦੇ ਆ, ਉਹ ਲਫ਼ਜ਼ ਮੁਸਤੈਦੀ ਪੁਲਿਸ ਕਮਿਸ਼ਨਰ ਸਾਹਿਬ ਭੁੱਲਰ ਸਾਹਿਬ ਵਰਤਦੇ। ਔਰ ਫਿਰ ਸਾਡੇ ਗਨਮੈਨ ਨੂੰ, ਜਿਹਦੀ ਉਸ ਦਿਨ ਡਿਊਟੀ ਨਹੀਂ ਸੀ, ਜਿਹੜਾ 175 ਚ ਜਿਹੜਾ ਉਹ ਗਿਣਾ ਰਿਹਾ ਨਹੀਂ ਸੀ, ਉਹਨੂੰ ਭੈਣ ਜੀ ਨੇ ਕੁਦਰਤੀ ਉੱਥੇ ਭੇਜਤਾ, ਕਿਉਂਕਿ ਉਹਨਾਂ ਦੇ ਨਾਲ ਗਨਮੈਨ ਅਟੈਚਡ ਹੈ। ਉਹਨੂੰ ਫੜ ਕੇ ਕਹਿੰਦੇ ਹੁਣ ਤੂੰ ਵੀ ਕਹਿ ਦੇ ਪੁਲਿਸ ਦੀ ਮੁਸਤੈਦੀ। ਤੁਸੀਂ ਉਹ ਵੀਡੀਓ ਵੇਖਿਓ, if you don't have it, I will share it again. ਜਿਹੜਾ ਸਾਡੇ ਗਨਮੈਨ ਤੋਂ ਕਹਿੰਦਾ ਕਿ ਸਾਨੂੰ ਸੀਨੀਅਰ ਅਫਸਰਾਂ ਨੇ ਪਹਿਲਾਂ ਹੀ ਦੱਸਿਆ ਸੀ ਕਿ ਤੁਸੀਂ ਮੁਸਤੈਦ ਰਹਿਣਾ, ਇਹ ਜਿਹਾ ਕੰਮ ਹੋ ਸਕਦਾ। ਭਾਈ, ਜਦ ਸੀਨੀਅਰ ਅਫਸਰ ਦੱਸ ਰਹੇ ਸੀ ਮੁਸਤੈਦ ਰਹਿਣਾ, ਚਲੋ ਮੈਂ ਆਪਦੇ ਗਨਮੈਨ ਦੀ ਗੱਲ ਹੀ ਸੱਚ ਮੰਨ ਲੈਣਾ, ਕਿਉਂਕਿ ਬੁਲਾਇਆ ਤਾਂ ਗੁਰਪ੍ਰੀਤ ਭੁੱਲਰ ਨੇ ਉਹਦੇ ਕੋਲੋਂ ਇਹ ਕੁਛ, ਉਹਨੂੰ ਆ ਤੁਹਾਡਾ ਮਾਈਕ ਵੀ ਦੇਤਾ, ਵੀਡੀਓ ਵੀ ਬਣਾਤੀ, ਮਤਲਬ ਸਕ੍ਰਿਪਟ ਐਡੀ ਵਧੀਆ ਤਿਆਰ ਕੀਤੀ, ਮਗਰ ਫਸ ਗਏ, ਰੱਬ ਦਾ ਘਰ ਸੀ। ਤੇ ਜੇ ਵੱਡੇ ਅਫਸਰਾਂ ਨੇ ਦੱਸਿਆ ਸੀ ਤੇ ਹਰਪਾਲ ਚੀਮਾ ਉਹਨੂੰ ਜੱਫੀਆਂ ਕਾਹਦੇ ਲਈ ਨਰਾਇਣ ਚੌੜੇ ਨੂੰ ਪਾ ਰਿਹਾ ਸੀ ਫਿਰ? ਵੱਡੇ ਅਫਸਰ 'ਚ ਨਹੀਂ ਆਉਂਦਾ ਹਰਪਾਲ? ਹਰਪਾਲ ਸਿੰਘ ਰੰਧਾਵਾ ਵੱਡੇ ਅਫਸਰ 'ਚ ਨਹੀਂ ਆਉਂਦਾ? He was a SP, second most senior most officer at the spot. ਫਿਰ ਜਦੋਂ ਗੋਲੀ ਚੱਲਦੀ ਆ, 3 ਮਿੰਟ ਉਹਦੀ ਟਾਈਮਿੰਗ ਵੇਖੋ ਕਿ ਉਦੋਂ ਹੀ ਉਹਨੂੰ ਚਾਹ ਦੀ ਲੋੜ ਪੈ ਗਈ। ਮਤਲਬ ਇਹ ਬੜਾ ਵੱਡਾ ਡਰਾਮਾ ਹੋਇਆ ਪੰਜਾਬ ਦਾ ਮਾਹੌਲ ਵਿਗਾੜਨ ਵਾਸਤੇ, ਔਰ ਇਹ ਪੁਲਿਸ ਦੀ ਮੁਸਤੈਦੀ ਨਹੀਂ, ਪੁਲਿਸ ਦਾ ਫੇਲੀਅਰ ਹੈ, ਪੁਲਿਸ ਦੀ ਨਲਾਇਕੀ ਹੈ ਔਰ ਭਗਵੰਤ ਮਾਨ ਦੀ ਆਮ ਆਦਮੀ ਸਰਕਾਰ ਦੀ ਵੱਡਾ ਲਾਅ ਐਂਡ ਆਰਡਰ the failure. Sidhu ਮੂਸੇਵਾਲੇ ਤੋਂ ਬਾਅਦ, ਲਾਰੈਂਸ ਬਿਸ਼ਨੋਈ ਤੋਂ ਬਾਅਦ, ਜੇਲ੍ਹ ਧਮਾਕਿਆਂ ਤੋਂ ਬਾਅਦ ਆ ਨਵਾਂ ਸਾਹਮਣੇ ਆਇਆ।
ਜਿਹੜੀ ਪੁਲਿਸ ਜਾਂਚ ਕਰਨ ਦੀ ਗੱਲ ਕਹਿ ਰਹੀ ਆ ਵੀ ਮੁਸਤੈਦੀ ਦੇ ਨਾਲ ਅਸੀਂ ਜਾਂਚ ਕਰ ਰਹੇ ਹਾਂ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜਾ ਕਵਰ ਅਪ ਕਰ ਰਿਹਾ ਸੀ, ਜਿਹੜਾ ਕਹਿ ਰਿਹਾ ਸੀ ਇਹਨਾਂ ਨੇ ਆਪ ਅਟੈਕ ਕਰਾਇਆ ਹੈ, ਉਹਨੂੰ ਪਹਿਲਾਂ ਤਾਂ he should apologise for saying this. 20-30 ਸਾਲ ਦਾ ਰਿਕਾਰਡ ਹੈ ਨਰੈਣ ਚੌੜੇ ਦਾ। ਤੁਸੀਂ ਮਾਫੀ ਮੰਗੋ ਪਹਿਲਾਂ ਔਰ ਇਹਨਾਂ ਕੋਲੋਂ ਇਨਕੁਆਇਰੀ। ਇਹ ਆਪ ਹੀ ਜੱਜ, ਆਪ ਹੀ ਵਕੀਲ ਤੇ ਆਪ ਹੀ ਚੋਰ, ਕੀ ਹੋ ਸਕਦੀ ਹੈ?
ਕੀ ਸੈਂਟਰਲ ਏਜੰਸੀ ਕੋਲੋਂ ਅੱਜ ਡਿਮਾਂਡ ਕੀਤੀ ਜਾ ਸਕਦੀ ਹੈ?
ਦੇਖੋ, ਜਿਵੇਂ ਹਾਈ ਕੋਰਟ ਨੇ ਸੱਚ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ 'ਚ ਲਿਆਏ ਆ, ਇਹ ਹਾਈ ਕੋਰਟ ਦਾ ਕੋਈ ਮੋਨੀਟਰਡ ਇਨਕੁਆਇਰੀ ਹੋਵੇ ਜਾਂ ਸੁਪਰੀਮ ਕੋਰਟ ਦਾ ਹੋਵੇ, ਇਹ ਪਾਰਟੀ ਅੰਦਰ ਫੈਸਲਾ ਕਰੂਗੀ ਜੀ।
ਤੁਸੀਂ ਜਾਏਂਗੇ ਫਿਰ ਹਾਈ ਕੋਰਟ?
ਵਿਕਰਮ ਜੀ, ਐਮਸੀ ਚੋਣ ਲੜੇਗੀ ਅਕਾਲੀ ਦਲ ਚੀਮਾ ਜੀ?
ਦੇਖੋ, how you know ਕੀ ਕੁਝ ਹੋ ਰਿਹਾ ਹੈ, ਮਤਲਬ ਯਾਰ ਵੀ ਆਰ, ਮਤਲਬ ਇਹ ਦੇਖੋ, ਵੀ ਆਰ ਟਾਕਿੰਗ ਟੁਡੇ, ਅੱਜ ਗੱਲ ਕਰ ਰਹੇ ਹਾਂ ਕਿਉਂਕਿ ਸੁਖਬੀਰ ਜੀ ਬਚ ਗਏ। ਮਤਲਬ ਇਹ ਮਤਲਬ ਲਾਈਫ ਐਂਡ ਡੈਥ ਦਾ ਨਾ ਇੱਕ ਮਿਲੀਮੀਟਰ ਦਾ ਫਰਕ ਸੀ। ਸੋ ਮਤਲਬ ਇੱਕ ਪਾਸੇ all the leadership is under eliminate ਕਰਨ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੋਡਰੇਟ ਲੀਡਰਸ਼ਿਪ ਨੂੰ, ਜਿਹੜਾ ਇਹ ਦੇਸ਼ ਦੀ ਗੱਲ ਕਰਦੀ ਆ, ਭਾਈਚਾਰਕ ਸਾਂਝ ਦੀ ਗੱਲ ਕਰਦੀ ਆ, ਯੂਨਿਟੀ ਦੀ ਗੱਲ ਕਰਦੀ ਆ, ਉਹਨੂੰ ਐਲੀਮੀਨੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਹਲੇ ਕੋਈ ਹੋਰ ਹੀ ਗੱਲ ਕਰੀ ਜਾ ਰਹੇ।
ਮਜੀਠੀਆ ਸਾਹਿਬ,
ਮਤਲਬ ਹਲੇ ਤਾਂ ਸਮਾਂ ਹੀ ਨਹੀਂ ਮਿਲਿਆ ਟੂ ਡਿਸਕਸ ਐਵਰੀਥਿੰਗ, ਇੰਨੀ ਤੇਜ਼ੀ ਨਾਲ ਬਦਲ ਰਹੇ ਹਾਲਾਤ।
ਕਿਹਾ ਜਾ ਰਿਹਾ ਕਿ ਇੰਟਰਨੈਸ਼ਨਲ ਕਨਸਪੀਰੇਸੀ ਦਾ ਇਹ ਇੱਕ ਹਿੱਸਾ ਸੀਗਾ ਜਿਹਦੇ ਵਿੱਚ ਦਲ ਖਾਲਸਾ, ਆਈਐਸਆਈ ਜਾਂ ਫਿਰ ਫੋਰਨ ਦੇ ਵਿੱਚ।
ਦੇਖੋ, ਅੱਜ ਇੱਕ ਗੁਰਪ੍ਰੀਤ ਭੁੱਲਰ ਇੱਕ ਹੋਰ ਝੂਠ ਬੋਲ ਰਹੇ ਅੱਜ, ਔਰ ਮੈਂ ਔਨ ਰਿਕਾਰਡ ਕਹਿ ਰਿਹਾ ਝੂਠ ਬੋਲ ਰਿਹਾ। ਕਹਿੰਦਾ ਜੀ ਇਹ ਲੋਨ ਵੁਲਫ ਅਟੈਕ ਹੈ, ਇਕੱਲੇ ਬੰਦੇ ਦਾ ਕੰਮ ਹੈ।
ਹਰਪਾਲ ਤੁਹਾਡਾ ਐਸਪੀ ਤਾਂ ਉਹਨੂੰ ਜੱਫੀਆਂ ਪਾਈ ਜਾਂਦਾ ਸੀਗਾ, ਕਿੰਨੀ ਵਾਰੀ ਉਹਨੂੰ ਜੱਫੀ ਪਾਈ ਆ, ਉਦੋਂ ਉਹਨੂੰ 9 mm ਸੈਮੀ ਆਟੋਮੈਟਿਕ ਪਿਸਟਲ ਨਹੀਂ ਲੱਭੀ। ਫਿਰ ਇਹ ਦੱਸ ਦੋ, ਜੇ ਲੋਨ ਵੁਲਫ ਅਟੈਕ ਹੈ, ਫਿਰ ਇਹ ਆਪ ਹੀ ਲੈ ਆਇਆ ਜਾ ਕੇ ਪਾਕਿਸਤਾਨ ਤੋਂ 9 mm ਪਿਸਟਲ, ਔਰ ਉਹੀ ਆਰਗੇਨਾਈਜੇਸ਼ਨ ਸ਼ਾਮ ਨੂੰ ਥਾਣੇ 'ਚ ਬਲਾਸਟ ਕਰ ਰਹੀ ਹੈ। ਇਹ ਲੋਨ ਵੁਲਫ ਨਹੀਂ ਹੈ, ਵੈਰੀ ਵੈਲ ਪਲੈਨਡ ਐਕਸਰਸਾਈਜ਼ ਹੈ। ਇਹਦੇ ਪਿੱਛੇ ਕਈ ਬੰਦੇ ਲੱਗੇ ਆ ਔਰ ਉਹਨਾਂ ਨੂੰ ਬੇਨਕਾਬ ਕਰਨਾ ਬੜਾ ਜ਼ਰੂਰੀ ਹੈ, ਨਹੀਂ ਤਾਂ ਪੰਜਾਬ border state the security is in under serious threat. Hotel the booking cancel ਹੋ ਰਹੀਆਂ, ਬਿਜ਼ਨਸ ਭੱਜ ਰਿਹਾ ਹੈ। ਦੇਖੋ ਜੋ ਹਾਲਾਤ ਬਣੇ ਪਏ ਆ। ਜੇ ਸ੍ਰੀ ਹਰਿਮੰਦਰ ਸਾਹਿਬ ਤੁਸੀਂ ਸੇਫ ਨਹੀਂ ਰੱਖ ਪਾ ਰਹੇ, ਤੁਸੀਂ ਪੁਲਿਸ ਨੂੰ ਲਾਇਕ ਕਹੋਗੇ ਕਿ ਨਲਾਇਕ ਕਹੋਗੇ? ਦੱਸੋ ਮੈਨੂੰ। ਠੀਕ ਹੈ, thank you.